ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੀ ਹੀ ਪਾਰਟੀ ਦੇ ਆਪਣੇ ਹੀ ਐਮਐਲਏ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੂੰ ਬਹੁਤ ਕਸੂਤਾ ਫਸਾਉਂਦੇ ਨਜ਼ਰ ਆ ਰਹੇ ਨੇ। ਆਪਣੇ ਹੀ ਜਿਹੜੇ ਐਮਐਲਏ ਆ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਬਹੁਤ ਵੱਡੀ ਗੱਲ ਬੋਲੀ ਹੈ। ਉਹਨਾਂ ਨੇ ਕਿਹਾ ਕਿ ਇੱਥੇ ਜਿਹੜੇ ਪੁਲਿਸ ਅਫਸਰ ਨੇ, ਉਹ ਇਹ ਸਾਰੇ ਕੁਛ ਦੇ ਨਾਲ ਰਲੇ ਹੋਏ ਨੇ ਔਰ ਇੱਥੋਂ ਤੱਕ ਕਹਿਤਾ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਦੇ ਆਪਣੇ ਐਮਐਲਏ ਨੇ, ਉਹ ਕਹਿੰਦਾ ਇੱਕ ਡੀਆਈਜੀ ਲੈਵਲ ਦਾ ਬਹੁਤ ਵੱਡਾ ਪੁਲਿਸ ਅਫਸਰ ਹੈ ਜਿਹਦੀ ਰਹਿਨਮਾਈ ਹੇਠ ਇਹ ਸਭ ਧੰਦਾ ਜਿਹੜਾ ਉਹ ਚੱਲਦਾ। ਹੁਣ ਜਿਹੜਾ ਇਹ ਵੱਡਾ ਦੋਸ਼ ਕੁੰਵਰ ਵਿਜੇ ਪ੍ਰਤਾਪ ਨੇ ਲਾਇਆ, ਹੁਣ ਆਮ ਆਦਮੀ ਪਾਰਟੀ ਇਹਦੇ ਉੱਪਰ ਜਵਾਬ ਜ਼ਰੂਰ ਦੇਵੇ। ਭਗਵੰਤ ਮਾਨ ਸਾਹਿਬ ਇਹਦੇ ਤੇ ਹੁਣ ਕੀ ਬੋਲਣਗੇ, ਆਮ ਆਦਮੀ ਪਾਰਟੀ ਦੀ ਸਰਕਾਰ ਕੀ ਬੋਲੇਗੀ, ਜਦੋਂ ਉਹਨਾਂ ਦਾ ਆਪਣਾ ਹੀ ਐਮਐਲਏ ਜਿਹੜਾ ਉੱਥੇ ਹੀ ਰਹਿੰਦਾ, ਜਿਹੜਾ ਇੱਕ ਪੁਲਿਸ ਅਫਸਰ ਰਿਹਾ ਕੁੰਵਰ ਵਿਜੇ ਪ੍ਰਤਾਪ, ਔਰ ਆਮ ਆਦਮੀ ਪਾਰਟੀ ਦਾ ਉਹ ਪੋਸਟਰ ਬੁਆਏ ਰਿਹਾ, ਆਮ ਆਦਮੀ ਪਾਰਟੀ ਉਹਦਾ ਚਿਹਰਾ ਵਿਖਾ ਕੇ ਵੋਟਾਂ ਮੰਗਦੀ ਰਹੀ ਆ ਵੀ ਬੰਦਾ ਬਹੁਤ ਇਮਾਨਦਾਰ ਹੈ, ਪੁਲਿਸ ਅਫਸਰ ਬੜਾ ਸੱਚਾ ਹੈ, ਤੇ ਅੱਜ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਖੜੇ ਕਰ ਰਿਹਾ।